ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦੇ ਸੇਵਕ ਜਥਾ ਜੋੜੇ ਘਰ ਦੇ ਪ੍ਰੇਮੀ ਇਸ ਵੇਲੇ ਪਿੰਡ ਬੰਡਾਲਾ, ਬਸਤੀ ਰੋੜਾਂ ਵਾਲੀ ਤੇ ਬਿਲਕੁਲ ਸਤਲੁਜ ਦੇ ਕਿਨਾਰੇ, ਉਹ ਸਾਹਮਣੇ ਦਰਿਆ ਨਜ਼ਰ ਆਉਂਦਾ ਪਿਆ, ਸਾਰੀ ਮਾਰ ਵੱਜੀ ਪਾਣੀ ਦੀ। ਇਹ ਉਹ ਘਰ ਨੇ ਜਿਹੜੇ ਬਿਲਕੁਲ ਦਰਿਆ ਦੇ ਲਾਗੇ ਆ ਤੇ ਸੜਕ ਤੋਂ ਬਹੁਤ ਹਟਵੇਂ ਆ, ਯਾਨੀ ਕਿ ਤਰਨ ਤਾਰਨ ਤੋਂ ਘੱਟੋ ਘੱਟ 70-80 ਕਿਲੋਮੀਟਰ ਪੈ ਜਾਂਦਾ ਅੰਦਰ ਨੂੰ ਪਿੰਡ, ਇੱਧਰ ਕੋਈ ਨਹੀਂ ਆਉਂਦਾ। ਤੇ ਇੱਥੋਂ ਫੋਨ ਆਇਆ ਸੀ ਸਾਨੂੰ ਕਿਸੇ ਭੈਣ ਦਾ, ਉਹਨਾਂ ਦੀ ਰਿਸ਼ਤੇਦਾਰੀ ਅੰਮ੍ਰਿਤਸਰ, ਉਹਨਾਂ ਨੇ ਫੋਨ ਕੀਤਾ, ਉਹਨਾਂ ਨੇ ਦੱਸਿਆ ਵੀ ਇੱਥੇ ਕੋਈ ਨਹੀਂ ਪਹੁੰਚਿਆ, ਇੱਥੇ ਜਾਓ। ਤੇ ਹੁਣ ਇੱਥੇ ਘਰ ਹੈਗੇ ਆ ਸਾਰੇ ਇਸ ਤਰ੍ਹਾਂ ਹੀ, ਤਾਂ ਪੰਜ ਹੈ, ਸੱਤ ਹੈ ਵਾ, ਦੋ ਚਾਰ ਹੈ ਵਾ, ਪੰਜ ਸੱਤ ਉਹ ਵਾ, ਇਸ ਤਰ੍ਹਾਂ ਸਾਰੇ ਬੈਕਾਂ ਤੇ ਆ, ਇਹਦੇ ਪੈਲੀਆਂ ਦੇ ਵਿੱਚ ਘਰ ਬਣੇ ਆ ਤੇ ਇੱਧਰਲੇ ਬੰਨੇ ਕੋਈ ਆਉਂਦਾ ਹੀ ਨਹੀਂ। ਇਸ ਵਾਸਤੇ ਆਪ ਜੀ ਜਿਹੜਾ ਆਪਣਾ ਦਸਵੰਧ ਦਿੰਦੇ ਜੇ, ਜੋ ਆਪਣਾ ਤਿਲ ਫੁੱਲ ਭੇਟਾ ਤੁਸੀਂ ਸਾਡੇ ਤੇ ਵਿਸ਼ਵਾਸ ਕਰਕੇ ਸਾਨੂੰ ਦਿੰਦੇ ਜੇ, ਸਾਡਾ ਹੀ ਫਿਰ ਇਹ ਫਰਜ਼ ਬਣ ਜਾਂਦਾ ਵੀ ਲੋੜਵੰਦਾਂ ਤੱਕ ਆਪ ਜੀ ਦਾ ਦਿੱਤਾ ਦਸਵੰਧ ਪਹੁੰਚਾਈਏ। ਇਸ ਵਾਸਤੇ ਇਹ ਸਾਰੇ ਕਾਰਜ ਆਪ ਜੀ ਦੇ ਦਸਵੰਧ ਨਾਲ, ਆਪ ਜੀ ਦੇ ਪਿਆਰ ਨਾਲ, ਆਪ ਜੀ ਦੇ ਸਹਿਯੋਗ ਨਾਲ ਜਿਹੜੇ ਹੁੰਦੇ ਨੇ। ਸੇਵਕ ਜਥਾ ਜੋੜੇ ਘਰ ਦੇ ਪ੍ਰੇਮੀਆਂ ਵੱਲੋਂ ਅੱਜ ਇੱਥੇ ਆਏ ਆ। ਹੁਣ ਡੋਰ ਟੂ ਡੋਰ ਜਿਸ ਤਰ੍ਹਾਂ ਵੀ ਹੋਏਗਾ, ਸਾਰਿਆਂ ਦੇ ਅਪਡੇਟ ਤੁਹਾਨੂੰ ਪਹੁੰਚਾ ਦਾਂਗੇ ਤੇ ਹੁਣ ਸਾਰਿਆਂ ਦੇ ਘਰਾਂ 'ਚ ਵੰਡ ਕੇ ਰਾਸ਼ਨ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।